ਹਾਂ, ਨਹੀਂ, ਪਹਿਲੋਂ ਵੀ ਸ਼ਾਇਦ ਬਰਾਮਦਗੀ ਹੁੰਦੀਆਂ ਨੇ, ਪਰ ਹੁਣ ਜਿਹੜਾ ਮੋਬਾਈਲ ਸਨੈਚਿੰਗ ਦੀਆਂ ਕਾਫੀ ਵਾਰਦਾਤਾਂ ਹੋ ਰਹੀਆਂ ਹੈ ਤੇ ਐਸਐਸਪੀ ਸਾਹਿਬ ਸਾਡੇ ਗੌਰਵ ਅਰੋੜਾ ਜੀ ਦੀਆਂ ਹਦਾਇਤਾਂ ਤੇ ਅਸੀਂ ਸਮਾਜ ਵਿਰੋਧੀ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਦੋ ਸਨੈਚਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਕੋਲੋਂ ਦਸ ਮੋਬਾਈਲ, ਇੱਕ ਚੋਰੀ ਦਾ ਮੋਟਰਸਾਈਕਲ ਤੇ ਇੱਕ ਚੋਰੀ ਦੀ ਐਕਟਿਵਾ ਬਰਾਮਦ ਕੀਤੀ ਹੈ।
ਸਰ, ਜਿਹੜੇ ਸਨੈਚਿੰਗ ਮੂਵਮੈਂਟ ਦੇ ਕਿੱਥੋਂ ਸ਼ਹਿਰ 'ਚ ਹੀ ਕਰਦੇ, ਬਾਹਰ ਵੀ?
ਇਹ ਤਰਨਤਾਰਨ ਸ਼ਹਿਰ 'ਚ ਹੀ।
ਤੇ ਫੜੇ ਗਏ ਵਿਅਕਤੀ ਦਾ ਨਾਮ?
ਇਹ ਇੱਕ ਹੈਗਾ ਹਰਸਿਮਰਨ ਹਰਸਿਮਰਨਜੀਤ ਸਿੰਘ ਅਲੀਅਸ ਸੰਨੀ ਹੈ ਜੀ, ਤੇ ਦੂਸਰਾ ਹੈਗਾ ਵਾ ਪਰਮਜੀਤ ਸਿੰਘ ਅਲੀਅਸ ਪੰਮਾ।
ਤੇ Tarntaran ਦਾ ਰਹਿਣ ਵਾਲਾ?
Tarntaran ਦੇ, ਇੱਕ ਕਾਜੀਕੋਟ ਦਾ ਵਾ ਤੇ ਇੱਕ ਸਿਲਵਰ ਕਲੋਨੀ ਆ ਕਾਜੀਕੋਟ ਰੋਡ ਤੇ।
ਇਹ ਕਿੱਥੇ ਵੇਚਦੇ ਸੀ ਸਰ ਲੈ ਕੇ, ਕੁਛ ਇਹਦਾ ਕੋਈ ਫਰਸਟ ਇਨਵੈਸਟੀਗੇਸ਼ਨ?
ਇਹ ਇਹ ਇਦਾਂ ਹੀ ਜਿੱਦਾਂ ਆਮ ਆਪਣੇ ਆਂਢ ਗੁਆਂਢ 'ਚ ਹੀ ਕਿਸੇ ਨੂੰ ਸਸਤੇ ਰੇਟ ਤੇ ਤਿੰਨ ਚਾਰ ਹਜ਼ਾਰ 'ਚ ਵੇਚ ਦਿੰਦੇ ਸੀ, ਜਿਹਦੇ ਕਰਕੇ ਪਤਾ ਨਹੀਂ ਲੱਗਦਾ। ਤੇ ਕੁਛ ਆ ਜਿਹੜਾ ਹੈਗਾ ਸੰਨੀ, ਇਹ ਟਰੱਕ ਡਰਾਈਵਰ ਦਾ ਵੀ ਕੰਮ ਕਰਦਾ ਤੇ ਇਹ ਲੈ ਕੇ ਜਿੱਦਾਂ ਸਨੈਚ ਕਰਕੇ ਲੈ ਜਾਂਦਾ ਸੀ ਦਿੱਲੀ ਵਗੈਰਾ ਜਾਂ ਬਾਹਰ ਸਟੇਟ ਜਾ ਕੇ ਵੇਚ ਦਿੰਦੇ।
ਸਨੈਚ ਮੂਵਮੈਂਟ ਕਰਦੇ ਰਹਿੰਦੀ, ਕਾਹਤੇ ਕਰਦੇ ਸੀ?
ਇਹ ਤਾਂ ਚੋਰੀ ਦੇ ਵਹੀਕਲ ਤੇ ਤਾਂ ਬੁਲਟ ਹੈ ਇਹਨਾਂ ਕੋਲ ਇੱਕ ਜਿਹੜਾ ਬਰਾਮਦ ਕਰ ਲਿਆ ਚੋਰੀ ਦਾ, ਉਹ ਵੀ ਇਹਨਾਂ ਸ਼ਹੀਦਾਂ ਸਾਹਿਬ ਲਾਗੋਂ ਚੋਰੀ ਕੀਤਾ, ਤੇ ਇੱਕ ਐਕਟਿਵਾ ਚੋਰੀ ਦੀ, ਜਾਂ ਐਕਟਿਵਾ ਤੇ ਜਾਂ ਬੁਲਟ ਤੇ ਜਾਂਦੇ ਸੀ, ਕਈ ਵਾਰ ਕੱਲਾ ਕੱਲਾ, ਕਈ ਵਾਰ ਦੋਵੇਂ ਇਕੱਠੇ ਹੀ।
ਟੋਟਲ ਮੋਬਾਈਲ ਕਿੰਨੇ ਨੂੰ ਬਰਾਮਦ ਹੋਏ?
ਟੋਟਲ ਦਸ ਮੋਬਾਈਲ ਬਰਾਮਦ ਕੀਤੇ ਵੱਖ-ਵੱਖ ਕੰਪਨੀਆਂ ਦੇ।
ਕੋਈ ਹੋਰ ਵੀ ਕੇਸ ਚੱਲਦਾ ਇਹਨਾਂ ਦੇ?
ਹਾਂ, ਇਹਨਾਂ ਦੇ ਪਹਿਲੋਂ ਵੀ ਅਹ, ਚੋਰੀ ਦੇ ਕੇਸ ਦਰਜ ਆ, ਪਹਿਲੋਂ ਵੀ ਹੈਗੇ ਆ। ਉਹ ਸਾਰੇ ਹੁਣ ਡੂੰਘਾਈ ਨਾਲ ਪੜਤਾਲ ਕਰਕੇ ਫਰਦਰ ਹੋਰ ਜੋ ਵੀ ਇਹਨਾਂ ਦੇ ਖਿਲਾਫ ਨਿਕਲੂਗਾ ਉਹ।
ਸਰ, ਇੱਕ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਕਿ ਜਦੋਂ ਇਸ ਤਰ੍ਹਾਂ ਮੋਬਾਈਲ ਸਨੈਚ ਹੋਵੇ, ਕੰਪਲੇਂਟ ਲਿਖਾਉਣ ਆ ਕੇ ਦੱਸਣ?
ਬਿਲਕੁਲ ਬਿਲਕੁਲ, ਅਸੀਂ ਕਹਿੰਦੇ ਜਿਹਦਾ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਆ, ਉਸੇ ਵੇਲੇ ਪੁਲਿਸ ਨੂੰ ਆ ਕੇ ਇਤਲਾਹ ਦੇਣ, ਕਿਉਂਕਿ ਮੋਬਾਈਲ ਅੱਜ ਕੱਲ੍ਹ ਉਸੇ ਵੇਲੇ ਅਸੀਂ ਲੋਕੇਸ਼ਨ ਤੇ ਲਾ ਕੇ ਜਾਂ ਉਹਦੇ ਜਾਂ ਫਰਦਰ ਟੈਕਨੀਕਲ ਤਰੀਕਿਆਂ ਨਾਲ ਜਿਹੜਾ ਭਾਲ ਕਰਨ ਦੀ ਕੋਸ਼ਿਸ਼ ਕਰਦੇ ਤੇ ਮੈਕਸਿਮਮ ਮਿਲ ਜਾਂਦੇ ਆ। ਪਰ ਜੇ ਆ ਹੁਣ ਵੀ ਵੇਖਿਆ ਪਿੱਛੇ ਜਿਹੜੀਆਂ ਵਾਰਦਾਤਾਂ ਹੋਈਆਂ, ਸਾਨੂੰ ਇਤਲਾਹ ਦੇਣ ਲਈ ਖੁਸ਼ ਹੋ ਕੇ ਨਹੀਂ ਆਉਂਦੇ ਲੋਕ ਕਈ। ਤੇ ਆ ਹੁਣ ਇੱਕ ਆਦਮੀ ਨੇ ਇਤਲਾਹ ਦਿੱਤੀ, ਉਤੋਂ ਪੈਰਵੀ ਕਰਕੇ ਅਸੀਂ ਦਸ ਬਰਾਮਦ ਕਰ ਲਏ ਜੀ।